ਸਾਡੇ ਪਿੰਡ 'ਚ ਦਾਖਲ ਹੋਣ ਦੀ ਸ਼ੁਕਰ ਆ, ਸਾਡੀ ਵੀ ਕਿਤੇ ਗਰੀਬਾਂ ਦੀ ਸੁਣੀ ਆ। ਦੂਸਰੇ ਨੰਬਰ ਤੇ ਦੂਜਿਆਂ ਵਾਲਾ ਧੋਖਾ ਨਾ ਸਾਡੇ ਨਾਲ ਹੋਵੇ। ਵੋਟਾਂ ਤੁਹਾਨੂੰ ਆਉਣਗੀਆਂ, ਲਾਈ ਮੋਹਰ ਆਉਣਗੀਆਂ, ਪਰ ਇਹ ਨਾ ਹੋਵੇ ਸਾਡੇ ਕੋਠਿਆਂ ਦੀਆਂ ਛੱਤਾਂ ਡਿੱਗੀਆਂ ਹੋਣ ਤੇ ਵੋਟਾਂ ਲੈ ਕੇ ਆਪਦੀਆਂ ਖੁੱਡਾਂ 'ਚ ਵੜ ਜਾਣ।
ਸਹੀ ਗੱਲ ਹੈ, ਸਾਡੇ ਪਿੰਡ ਦਾ ਬਾਹਲਾ ਬੁਰਾ ਹਾਲ ਆ ਜੀ। ਆਹ ਸਰਪੰਚ ਮੇਨ ਜੀ, ਸਾਡੇ ਜਿਹੜੇ ਕਮਰੇ ਸੀਗੇ, ਸ਼ੈੱਡ ਸੀ ਪਸ਼ੂਆਂ ਦੇ, ਉਹ ਤਕੜੇ ਤਕੜੇ ਬੰਦਿਆਂ ਨੂੰ ਮਿਲੇ ਆ।
ਅੱਜ ਵੀ ਮੇਰਾ ਲੈਂਟਰ ਡਿੱਗਿਆ, ਵੋਟਾਂ ਪਾਈਆਂ, ਵਾਜੇ ਬਾਜੀ ਪਾਈਆਂ।
ਭਗਵੰਤ ਮਾਨ ਸਾਡੇ ਪਿੰਡ ਦੇ ਵਿੱਚ ਵੜੇ ਨਹੀਂ, ਜੱਟਾਂ ਦੀ ਕੀਤੀ ਆਉਣੀ।
ਸਾਡਾ ਇੱਕ ਮਿੰਟ, ਸਾਡਾ ਕੁਛ ਨਹੀਂ ਸਵਾਰਿਆ ਜੀ, ਨਾ ਅਕਾਲੀਆਂ ਨੇ ਨਾ ਸਾਡਾ ਕਾਂਗਰਸ ਨੇ ਸਵਾਰਿਆ।
ਇੱਕ ਵੀ ਨਹੀਂ ਕੰਮ ਕੀਤਾ ਰਾਜਾ ਵੜਿੰਗ ਵੀ ਰਿਹਾ ਸਾਡੇ।
ਭੈਣ ਜੀ,
ਜੇ ਤੁਸੀਂ ਸਾਡੇ ਲਈ ਆਏ ਆ ਤੇ ਅਸੀਂ ਵੀ ਤੁਹਾਡੀ ਮਿੰਨਤ ਕਰਦੇ ਆ, ਸਾਡਾ ਸਾਥ ਦਿਓ। ਜੇ ਸਾਥ ਦਿਓ ਹਿੱਕ ਠੋਕ ਕੇ ਸਾਰਾ ਪਿੰਡ ਸਾਥ ਦੇਊਗਾ। ਇਹ ਨੀ ਵੀ ਜਿੱਤ ਨਹੀਂ, ਜਿੱਤ ਹੋਊਗੀ ਜਿੰਨੀ ਕਹੋਗੇ ਉਨੀ। ਪਰ ਇਹ ਨਹੀਂ ਗਰੀਬ ਦਾ ਹੋ ਗਿਆ ਨੁਕਸਾਨ ਤੇ ਉਹਦੀ ਗੱਲ ਨਹੀਂ ਸੁਣਨੀ। ਗੱਲਾਂ ਸੁਣੋ ਤੇ ਵੋਟਾਂ ਚੱਕੋ ਜਿੰਨੀਆਂ ਮਰਜ਼ੀ। ਜਿੱਤੂਗਾ, ਜਿੱਤੂਗਾ, ਜਿੱਤੂਗਾ,
ਹੰਸਰਾਜ
ਜਿੱਤੂਗਾ।
ਹੰਸਰਾਜ ਜਿੱਤੂਗਾ, ਹੰਸਰਾਜ ਜਿੱਤੂਗਾ। ਤੇ ਆਈ ਸਾਡੀ ਸੁਣਨੀ ਆ ਦੁੱਖ ਦੇ ਸੁੱਖ ਦੇ ਚ।
ਭੈਣ ਜੀ, ਭੈਣ ਜੀ, ਬਿਲਕੁਲ ਤੁਸੀਂ ਦਿਲ ਦੀ ਆਵਾਜ਼ ਨਾਲ ਬੋਲੀ ਜਾਂਦੇ ਹੋ। ਮੈਨੂੰ ਪਤਾ ਸੀ ਤੁਹਾਡੇ ਪਿੰਡ ਦਾ, ਚਾਰ ਪਿੰਡਾਂ ਵਾਲੇ ਪ੍ਰੋਗਰਾਮ ਮੰਗਦੇ ਸੀ। ਇਹ ਕਿਹਾ ਅਸੀਂ ਹਰੀਕੇ ਪ੍ਰੋਗਰਾਮ ਰੱਖਣਾ ਹੈ, ਤੁਹਾਡੇ ਮੁਹੱਲੇ 'ਚ ਰੱਖਣਾ ਹੈ, ਤੁਹਾਡੇ ਘਰ 'ਚ ਰੱਖਣਾ ਹੈ।
ਰਾਜੇ ਜਿੱਤਾਂਗੇ, ਜਿੱਤਾਂਗੇ। ਲਾਈ ਮੋਹਰ ਲਿਖਾ ਲਾ, ਜੱਜ ਕੋਲੇ ਬਿਆਨਾ ਕਰਾ ਲਾ, ਜਿੱਤੇਗਾ। ਪਰ ਸਾਡੀ ਸੁਣਨੀ ਆ,
ਤੁਹਾਡੀ ਭਾਈ ਜੀ ਸੁਣੋ,
ਸਾਡੀ ਸੁਣਨੀ ਆ।
ਜ਼ਬਾਨ ਦਾ ਮੁੱਲ ਹੁੰਦਾ, ਜ਼ਬਾਨ ਦਾ।
ਜਵਾਨ ਕੰਮ ਦਿੰਦੀ ਬਾਈ, ਮਰਦ ਦੀ ਤਾਂ ਜਵਾਨ ਹੀ ਕਾਫੀ ਆ।
ਬਸ ਜ਼ਬਾਨ ਅਸੀਂ ਤਾਂ ਜ਼ਬਾਨ ਕਰਦੇ ਆ। ਇਹ ਤੁਹਾਡੇ ਗਰੀਬਾਂ ਦੀ ਨਾ ਸੁਣੇ, ਇਹਨਾਂ ਨੇ ਆਪ ਗਰੀਬੀ ਵੇਖੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਭਰਾ ਜਦੋਂ ਸਾਡੀ ਨਾ ਸੁਣੂਗਾ ਤਾਂ
ਸਾਡੇ ਪਿੰਡ 'ਚ ਦਾਖਲ ਹੋਣ ਦੀ ਸ਼ੁਕਰ ਆ, ਸਾਡੀ ਵੀ ਕਿਤੇ ਗਰੀਬਾਂ ਦੀ ਸੁਣੀ ਆ। ਦੂਸਰੇ ਨੰਬਰ ਤੇ ਦੂਜਿਆਂ ਵਾਲਾ ਧੋਖਾ ਨਾ ਸਾਡੇ ਨਾਲ ਹੋਵੇ। ਵੋਟਾਂ ਤੁਹਾਨੂੰ ਆਉਣਗੀਆਂ, ਲਾਈ ਮੋਹਰ ਆਉਣਗੀਆਂ, ਪਰ ਇਹ ਨਾ ਹੋਵੇ ਸਾਡੇ ਕੋਠਿਆਂ ਦੀਆਂ ਛੱਤਾਂ ਡਿੱਗੀਆਂ ਹੋਣ ਤੇ ਵੋਟਾਂ ਲੈ ਕੇ ਆਪਦੀਆਂ ਖੁੱਡਾਂ 'ਚ ਵੜ ਜਾਣ।
ਸਹੀ ਗੱਲ ਹੈ, ਸਾਡੇ ਪਿੰਡ ਦਾ ਬਾਹਲਾ ਬੁਰਾ ਹਾਲ ਆ ਜੀ। ਆਹ ਸਰਪੰਚ ਮੇਨ ਜੀ, ਸਾਡੇ ਜਿਹੜੇ ਕਮਰੇ ਸੀਗੇ, ਸ਼ੈੱਡ ਸੀ ਪਸ਼ੂਆਂ ਦੇ, ਉਹ ਤਕੜੇ ਤਕੜੇ ਬੰਦਿਆਂ ਨੂੰ ਮਿਲੇ ਆ।
ਅੱਜ ਵੀ ਮੇਰਾ ਲੈਂਟਰ ਡਿੱਗਿਆ, ਵੋਟਾਂ ਪਾਈਆਂ, ਵਾਜੇ ਬਾਜੀ ਪਾਈਆਂ।
ਭਗਵੰਤ ਮਾਨ ਸਾਡੇ ਪਿੰਡ ਦੇ ਵਿੱਚ ਵੜੇ ਨਹੀਂ, ਜੱਟਾਂ ਦੀ ਕੀਤੀ ਆਉਣੀ।
ਸਾਡਾ ਇੱਕ ਮਿੰਟ, ਸਾਡਾ ਕੁਛ ਨਹੀਂ ਸਵਾਰਿਆ ਜੀ, ਨਾ ਅਕਾਲੀਆਂ ਨੇ ਨਾ ਸਾਡਾ ਕਾਂਗਰਸ ਨੇ ਸਵਾਰਿਆ।
ਇੱਕ ਵੀ ਨਹੀਂ ਕੰਮ ਕੀਤਾ ਰਾਜਾ ਵੜਿੰਗ ਵੀ ਰਿਹਾ ਸਾਡੇ।
ਭੈਣ ਜੀ,
ਜੇ ਤੁਸੀਂ ਸਾਡੇ ਲਈ ਆਏ ਆ ਤੇ ਅਸੀਂ ਵੀ ਤੁਹਾਡੀ ਮਿੰਨਤ ਕਰਦੇ ਆ, ਸਾਡਾ ਸਾਥ ਦਿਓ। ਜੇ ਸਾਥ ਦਿਓ ਹਿੱਕ ਠੋਕ ਕੇ ਸਾਰਾ ਪਿੰਡ ਸਾਥ ਦੇਊਗਾ। ਇਹ ਨੀ ਵੀ ਜਿੱਤ ਨਹੀਂ, ਜਿੱਤ ਹੋਊਗੀ ਜਿੰਨੀ ਕਹੋਗੇ ਉਨੀ। ਪਰ ਇਹ ਨਹੀਂ ਗਰੀਬ ਦਾ ਹੋ ਗਿਆ ਨੁਕਸਾਨ ਤੇ ਉਹਦੀ ਗੱਲ ਨਹੀਂ ਸੁਣਨੀ। ਗੱਲਾਂ ਸੁਣੋ ਤੇ ਵੋਟਾਂ ਚੱਕੋ ਜਿੰਨੀਆਂ ਮਰਜ਼ੀ। ਜਿੱਤੂਗਾ, ਜਿੱਤੂਗਾ, ਜਿੱਤੂਗਾ,
ਹੰਸਰਾਜ
ਜਿੱਤੂਗਾ।
ਹੰਸਰਾਜ ਜਿੱਤੂਗਾ, ਹੰਸਰਾਜ ਜਿੱਤੂਗਾ। ਤੇ ਆਈ ਸਾਡੀ ਸੁਣਨੀ ਆ ਦੁੱਖ ਦੇ ਸੁੱਖ ਦੇ ਚ।
ਭੈਣ ਜੀ, ਭੈਣ ਜੀ, ਬਿਲਕੁਲ ਤੁਸੀਂ ਦਿਲ ਦੀ ਆਵਾਜ਼ ਨਾਲ ਬੋਲੀ ਜਾਂਦੇ ਹੋ। ਮੈਨੂੰ ਪਤਾ ਸੀ ਤੁਹਾਡੇ ਪਿੰਡ ਦਾ, ਚਾਰ ਪਿੰਡਾਂ ਵਾਲੇ ਪ੍ਰੋਗਰਾਮ ਮੰਗਦੇ ਸੀ। ਇਹ ਕਿਹਾ ਅਸੀਂ ਹਰੀਕੇ ਪ੍ਰੋਗਰਾਮ ਰੱਖਣਾ ਹੈ, ਤੁਹਾਡੇ ਮੁਹੱਲੇ 'ਚ ਰੱਖਣਾ ਹੈ, ਤੁਹਾਡੇ ਘਰ 'ਚ ਰੱਖਣਾ ਹੈ।
ਰਾਜੇ ਜਿੱਤਾਂਗੇ, ਜਿੱਤਾਂਗੇ। ਲਾਈ ਮੋਹਰ ਲਿਖਾ ਲਾ, ਜੱਜ ਕੋਲੇ ਬਿਆਨਾ ਕਰਾ ਲਾ, ਜਿੱਤੇਗਾ। ਪਰ ਸਾਡੀ ਸੁਣਨੀ ਆ,
ਤੁਹਾਡੀ ਭਾਈ ਜੀ ਸੁਣੋ,
ਸਾਡੀ ਸੁਣਨੀ ਆ।
ਜ਼ਬਾਨ ਦਾ ਮੁੱਲ ਹੁੰਦਾ, ਜ਼ਬਾਨ ਦਾ।
ਜਵਾਨ ਕੰਮ ਦਿੰਦੀ ਬਾਈ, ਮਰਦ ਦੀ ਤਾਂ ਜਵਾਨ ਹੀ ਕਾਫੀ ਆ।
ਬਸ ਜ਼ਬਾਨ ਅਸੀਂ ਤਾਂ ਜ਼ਬਾਨ ਕਰਦੇ ਆ। ਇਹ ਤੁਹਾਡੇ ਗਰੀਬਾਂ ਦੀ ਨਾ ਸੁਣੇ, ਇਹਨਾਂ ਨੇ ਆਪ ਗਰੀਬੀ ਵੇਖੀ ਹੈ। ਕਿਰਪਾ ਕਰਕੇ ਇਹ ਮਜ਼ਦੂਰ ਦੇ ਘਰ 'ਚ ਪੈਦਾ
ਵਾਹਿਗੁਰੂ ਜੀ ਕਾ
ਸਾਡਾ
ਹੋਏ ਹੋਏ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾ ਜਦੋਂ ਸਾਡੀ ਨਾ ਸੁਣੂਗਾ ਤਾਂ।